ਕੀ ਨਾਮ ਹੈ ਜੀ ਤੁਹਾਡਾ?
ਭੋਲਾ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਦਿਓਣ ਜੀ।
ਕਿਹੜੀ ਸੀਟ ਤੋਂ ਖੜੇ ਸੀਗੇ ਕਿ ਦਿਓਣ ਹੀ ਹੈਗਾ ਜੀ?
ਹਾਂਜੀ, ਦਿਓਣ ਤੋਂ।
ਕਿਹੜੇ, ਮਤਲਬ ਕਿ ਬਲਾਕ ਸੰਮਤੀ ਜਾਂ?
ਬਲਾਕ ਸੰਮਤੀ ਜੀ।
ਕਿਹੜੀ ਪਾਰਟੀ ਤੋਂ ਜੀ?
ਅਕਾਲੀ ਦਲ।
ਤੇ ਕਿੰਨੀਆਂ ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਹੈ?
268 ਵੋਟਾਂ ਦੇ ਜੀ।
ਤੁਹਾਡੇ ਬਰਾਬਰ ਕਿਹੜੇ ਕਿਹੜੀ ਪਾਰਟੀ ਦੇ ਉਮੀਦਵਾਰ ਖੜੇ ਸੀ?
ਇੱਕ ਜੀ ਆਮ ਪਾਰਟੀ ਦੇ ਸੀ, ਇੱਕ ਫੂਲ ਆਇਆ ਸੀਗੇ ਬੀਜੇਪੀ ਦੇ।
ਬੀਜੇਪੀ, ਬੀਜੇਪੀ।
ਹਾਂਜੀ, ਇੱਕ ਕਾਂਗਰਸ।
ਤਿੰਨੋਂ ਹਾਰ ਗਏ ਹੈ?
ਹੈ ਜੀ।
ਤਿੰਨੋਂ ਹਾਰ ਗਏ ਹੈ?
ਨਹੀਂ, ਇੰਨਾ ਨਹੀਂ ਜੀ ਆਪਾਂ ਨੂੰ ਪਤਾ।
ਤੁਸੀਂ ਜਿੱਤ ਗਏ ਤਾਂ ਬਸ ਹਾਰੇ ਹੈ ਜੀ।
ਹਾਂ।
ਤੇ ਤੁਹਾਨੂੰ ਜਿਹੜੀ ਵੋਟ ਪਈ ਹੈ ਜੀ, ਕਿਹੜੇ ਕਿਹੜੇ ਮੁੱਦੇ ਫਿਰ ਤੁਸੀਂ ਉਠਾਏ ਸੀ ਜਾਂ ਕੋਈ ਕਿਸੇ ਨੂੰ ਲੈ ਕੇ ਵੋਟ ਪਈ ਜੀ?
ਨਹੀਂ ਜੀ, ਅਸੀਂ ਤਾਂ ਸਾਡੇ ਤਾਂ ਭਰਪੇ ਤੌਰ ਤੇ ਤੇ ਇੱਕ ਅੱਜ ਤੱਕ 70 ਸਾਲ 75 ਦੀ ਉਮਰ ਹੋ ਗਈ, ਆਪਾਂ ਆਪਦੀ ਮਕਾਕਰ ਸੱਚੇ ਪਾਤਸ਼ਾਹ ਦੇ ਕੋਲ ਨਾ ਕਿਸੇ ਗੱਲ ਦਾ ਆਪਾਂ ਲਾਂਭਾ ਨਹੀਂ ਲਿਆ, ਠੀਕ ਹੈ। ਅੱਜ ਤੱਕ ਪੰਚਾਇਤ ਚ ਨਹੀਂ ਗਏ, ਭਲੇ ਮਾਨਸ ਬੰਦੇ ਆ, ਹਰ ਇੱਕ ਪਰਿਵਾਰ ਨਾਲ ਮੇਰੀ ਬਣਦੀ ਹੈ ਪਿੰਡ 'ਚ, ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਰੱਖੋ, ਪਿੰਡ 'ਚ ਰੱਖ ਲਓ, ਸਭ ਨਾਲ ਸਲੂਕ ਆਪਣਾ।
ਕਿਵੇਂ ਦੇਖਦੇ ਹੋ ਹੁਣ ਜਿਵੇਂ ਅਕਾਲੀ ਦਲ ਦੇ ਆਪਣੇ ਕਾਫੀ ਉਮੀਦਵਾਰ ਜਿੱਤੇ ਆ?
ਹਾਂਜੀ।
ਪਹਿਲਾਂ ਡਾਊਨ ਜਾ ਸੀ ਤੇ ਹੁਣ ਅਪ ਹੁੰਦਾ ਜਾਂਦਾ ਹੈ।
ਹਾਂਜੀ ਹਾਂ, ਆਪਾਂ ਤਾਂ ਚੰਗੇ, ਹੁਣ ਤਾਂ ਠੀਕ ਆ ਜੀ। ਆਪਾਂ ਤਾਂ ਐਵੇਂ ਨੇ, ਸੱਚੇ ਪਾਤਸ਼ਾਹ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਠੀਕ ਹੈ, ਤੇ ਇਹਨਾਂ ਦੇ ਨਾਲ ਹੀ ਸਾਡੀ ਹੈ ਜੀ।
ਫਿਰ ਪਿੰਡ 'ਚ ਕਿਹੜੇ ਫਿਰ ਵਿਕਾਸ ਦੇ ਕੰਮ ਸੋਚੇ ਆ ਵੀ ਆਪਾਂ ਕਰਾਂਗੇ?
ਵਿਕਾਸ ਦੇ ਜੀ ਆਪਾਂ ਇਹ ਸੋਚਿਆ ਵੀ ਆਪਾਂ ਇੱਕ ਤਾਂ ਜਿਹੜਾ ਆਪਾਂ ਪਿੰਡ ਦਾ ਪਾਣੀ ਹੈ ਵਿਕਾਸ, ਠੀਕ ਹੈ। ਇੱਕ ਸੋਚਿਆ ਵੀ ਆਪਾਂ ਬੱਚਿਆਂ ਦਾ ਚੰਗਾ ਕੋਈ ਸਕੂਲ ਬਾਰੇ, ਇਹਨਾਂ ਬਾਰੇ ਕੋਈ ਸਹੂਲਤ ਲਿਆ ਕੇ ਦੇਵਾਂਗੇ, ਠੀਕ ਹੈ, ਬੱਚਿਆਂ ਨੂੰ। ਇੱਕ ਆਪਣੇ ਸੋਚ ਹੈ ਵੀ ਜਿੰਨੀ ਆਪਣਾ ਕੋਈ ਗਰੀਬੀ ਹੈ, ਗਰੀਬੀ ਦਾ ਦਵੇ ਬਾਰੇ ਆਪਾਂ ਪੂਰਾ ਸੋਚਾਂਗੇ।